ਅੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਆ ਪਿੰਡ ਵਾਲਿਓ ਆਪਾਂ ਤਮਾਸ਼ਾ ਨਹੀਂ ਦੇਖ ਰਹੇ ਤਾੜੀਆਂ ਨਾ ਮਾਰਿਆ ਕਰੋ ਜਗਾਰਾ ਲਾਦਿਆ ਕਰੋ ਹਰ ਗੱਲ ਤੇ ਆਪ ਦੀ ਸਾਨੂੰ ਕਸੂਤੀ ਪਈ ਹੋਈ ਆ ਯਕਤਪੁਰਾ ਪਿੰਡ ਯਕਤਪੁਰਾ ਪਿੰਡ ਦੇ ਵਿੱਚ ਇਹ ਗੱਲ ਸਾਨੂੰ ਦੱਸਣ ਦੀ ਲੋੜ ਆ ਪ੍ਰਚਾਰਨ ਦੀ ਲੋੜ ਆ ਪੂਰੀ ਦੁਨੀਆ 'ਚ ਪੂਰੇ ਪੰਜਾਬੀਆਂ ਚ ਕਿ ਇੱਕ ਜਗਤਪੁਰਾ ਪਿੰਡ ਜਿਹਦੇ ਵਿੱਚ ਪੰਜਾਬੀਆਂ ਦੀ ਵੋਟ 900 900 200 900 ਵੋਟ ਤੇ ਪ੍ਰਵਾਸੀਆਂ ਦੀ ਵੋਟ 6500 ਵੋਟ 800 ਵੋਟ ਇੱਕ ਪਿੰਡ ਦੇ ਵਿੱਚ ਵਸਾਈ ਗਈ ਜਿਆ ਕੇ ਪ੍ਰਵਾਸੀਆਂ ਦੀ ਉਹਦੀ ਵੋਟ ਬਣਾਈ ਗਈ ਜ਼ਿੰਮੇਵਾਰ ਕੌਣ ਗੁੱਸਾ ਨਾ ਕਰੋ ਮੈਂ ਅੱਜ ਇੱਕ ਕਹਾਣੀ ਪੜ ਰਿਹਾ ਸੀਗਾ ਸੁਣ ਰਿਹਾ ਸੀਗਾ ਕੋ ਪਾਕਿਸਤਾਨ ਦਾ ਬੱਚਾ ਸੁਣਾ ਰਿਹਾ ਸੀ ਲੈ ਬਾਈ ਮਾਇਆਂ ਬੈਠੀਆਂ ਬੇਬੇ ਬੈਠੀਆਂ ਉਹ ਫਿਰ ਕੈਮਰੇ ਵਾਲਿਆ ਆਦਾ ਜਾ ਉਹਨਾਂ ਨੂੰ ਵੀ ਸੁਣਨ ਦੋ ਆਸੇ ਹੋ ਕੇ ਬਰਾਜ ਤਾਂ ਉਹ ਕਹਿੰਦਾ ਵੀ ਇੱਕ ਦਿਨ ਇੱਕ ਬੰਦੇ ਨੇ ਆਪਦੇ ਘਰੇ ਟੜਕੀ ਲਾਤੀ ਚੂਹੇ ਦੀ ਖਾਸਰ ਚੂਹਾ ਆ ਗਿਆ ਕੁੱਪੜ ਕੋਲੇ ਮੇਤਰਾ ਕੜਕੀ ਲੱਗ ਗਈ ਤੇ ਆਪਾਂ ਮਾਰੇ ਗਏ ਉਹ ਕਹਿੰਦਾ ਮੈਨੂੰ ਕੀ ਡਰਾ ਡਰ ਹੋਊਗਾ ਤੈਨੂੰ ਹੋਊਗਾ ਉਹ ਚੂਹਾ ਗਿਆ ਬੱਕਰੇ ਕੋਲੇ ਵੀ ਆ ਕੜਕੀ ਲੱਗ ਗਈ ਘਰੇ ਤੇ ਉਹ ਕਹਿੰਦਾ ਭਾਈ ਤੂੰ ਆਪਣੀ ਬਣੀ ਨਿਹੜ ਆਪਾਂ ਨੂੰ ਕੋਈ ਪਰਵਾਹ ਨਹੀਂ ਚੂਹਾ ਗਿਆ ਢੱਗੇ ਕੋਲੇ ਉਹ ਢੱਗਾ ਕਹਿੰਦਾ ਯਾਰ ਮੈਂ ਤਾਂ ਆਉਦਾ ਹੀ ਨਹੀਂ ਕੜਕੀ 'ਚ ਮੈਂ ਕਿੱਥੇ ਆ ਜੂਗਾ ਇਹ ਤੂੰ ਜਾਣ ਤੇਰੇ ਦੇ ਬਣੀ ਐ ਚਲੋ ਜੀ ਕੜਕੀ ਦੇ ਵਿੱਚ ਕਹਿੰਦੇ ਕਿਤੇ ਰਾਤ ਨੂੰ ਸਭ ਫਸ ਗਿਆ ਉਹ ਬੰਦੇ ਦੇ ਘਰ ਵਾਲੀ ਨੇ ਸੋਚਿਆ ਵੀ ਚੂਹਾ ਫਸ ਗਿਆ ਕਿਤੇ ਕਿ ਉਹਨੇ ਜਾਹ ਹੱਥ ਪਾਇਆ ਉਹਨੂੰ ਰਾਤ ਨੂੰ ਕਿਤੇ ਕੜਕੀ ਨੂੰ ਤੇ ਸੱਪ ਨੇ ਮਾਰਿਆ ਡੰਗ ਤੇ ਉਹਦੇ ਘਰ ਵਾਲੀ ਦੀ ਬਾਹ ਲੀਲੀ ਹੋ ਗਈ ਸਵੇਰੇ ਜਿਹੜੇ ਵੈਦ ਹਕੀਮ ਬੁਲਾਏ ਗਏ ਉਹ ਕਹਿੰਦੇ ਭਾਈ ਇਹ ਤਾਂ ਇਹਦਾ ਇਲਾਜ ਕਰਨ ਦੀ ਖਾਤਰ ਆਪਾਂ ਨੂੰ ਮੁਰਗਾ ਚਾਹੀਦਾ ਮੁਰਗੇ ਦਾ ਸੂਪ ਬਣਾ ਕੇ ਪੋਣਾ ਪੈਣਾ ਲਓ ਜੀ ਮੁਰਗੇ ਦੀ ਵਾਰੀ ਆ ਗਈ ਚੂਹਾ ਕਹਿੰਦਾ ਕਿਉਂ ਕਿੱਕੀ ਕਿਦੀ ਖਾਤਰ ਬਣੀ ਸੀ ਧਰ ਲਿਆ ਮੜ ਮੁਰਗਾ ਥੋੜੇ ਦਿਨਾਂ ਬਾਅਦ ਉਹ ਬਿਮਾਰ ਰਹੀ ਤੇ ਮਰ ਗਈ ਜਿੱਦ ਤੇ ਉਹਦਾ ਸ਼ਸਕਾਬ ਕੀਤਾ ਇਹ ਮੁਸਲਮਾਨ ਉਹਦੇ ਕਰਦੇ ਹੁਣ ਇਹ ਆਦਾ ਕੰਮ ਕਰ ਉਹ ਕਹਿੰਦਾ ਵੀ ਅੱਜ ਰਿਸ਼ਤੇਦਾਰ ਸਾਰੇ ਹੋਰ ਆਏ ਆ ਤੇ ਅੱਜ ਬੱਕਰਾ ਬਣਾ ਲਓ ਉਹਦੇ ਬੱਕਰੇ ਦੀ ਵਾਰੀ ਆ ਗਈ ਚੂਹਾ ਫਿਰ ਬੱਕਰੇ ਨੂੰ ਕਹਿੰਦਾ ਕਿ ਕਿਉਂ ਮਤਰਾ ਕਿਵੇਂ ਆ ਤੂੰ ਤਾਂ ਕਹਿੰਦਾ ਆਪਣੀ ਬਣੀ ਨਵੇੜ ਜਦੋਂ ਬੱਕਰਾ ਵੀ ਨਿਪੜ ਗਿਆ ਉਹਦਾ ਭੋਗ ਪਿਆ ਜਿੱਤੇ ਉਹਦੇ ਕਹਿੰਦੇ ਵੱਡਾ ਕੱਟਾ ਹੁਣ ਢੱਗਾ ਵੀ ਧਰ ਲੋ ਉਹ ਕਹਿੰਦਾ ਯਾਰਾ ਢੱਗੇ ਕੋਲ ਬਾ ਗਿਆ ਕਹਿੰਦਾ ਕਿਉਂ ਚੂਹਾ ਕਹਿੰਦਾ ਤੂੰ ਤਾਂ ਕਹਿੰਦਾ ਮੈਂ ਤਾਂ ਉਹਦੇ ਦੀ ਕਿਢੀ ਚ ਆ ਗਿਆ ਨਾ ਜੇ ਸਰਪੰਚ ਸਾਹਿਬ ਤੁਸੀਂ ਗੱਲ ਕਰਦੇ ਇਨਾ ਵੀ ਸਾਨੂੰ ਕੀ ਆ ਉਧਰ ਬਣਾ ਦਿਓ ਇਧਰ ਬਣਾ ਦਿਓ ਇਹ ਗੱਲ ਨਹੀਂ ਆ ਮੈਂ ਤੁਹਾਨੂੰ ਪੁੱਛਣਾ ਚਾਹਾਂ ਪਿੰਡ ਵਾਲਾ ਗੁੱਸਾ ਨਾ ਕਰੋ ਗੱਲ ਮੇਰੀ ਕੌਲੀ ਆ ਪੰਜਾਬੀ ਮਾਂ ਬੋਲੀ ਦੀ ਖਾਤਰ ਤੁਸੀਂ ਚੰਡੀਗੜ੍ਹ ਦੇ ਬਿਲਕੁਲ ਨਾਲ ਬੈਠੇ ਆ ਅਸੀਂ 20 ਵਾਰੀ ਇੱਥੇ ਕੱਟ ਕੀਤਾ ਰੋਸਵਜਾਰੇ ਕੀਤੇ ਆ ਡਾਂਗਾਂ ਵੀ ਖਾਧੀਆਂ ਪੁਲਿਸ ਦੀਆਂ ਪਰਚੇ ਵੀ ਹੋਏ ਆ ਅੰਦਰ ਵੀ ਗਏ ਆ ਜਗਤਪੁਰੇ ਪਿੰਡ ਦੇ ਵਿੱਚੋਂ ਕਿੰਨੇ ਕ ਬੰਦੇ ਉੱਠ ਕੇ ਪੰਜਾਬੀ ਖਾਤਰ ਚੰਡੀਗੜ੍ਹ ਗਏ ਆ ਬਾਈ ਆ ਪਾਣੀ ਦੀ ਲੜਾਈ ਆ ਬਾਈ ਅਮਤੋਜ ਬੈਠਾ ਸਾਨੂੰ 7 ਸਾਲ ਹੋ ਗਏ 16 17 ਤੋਂ ਲੱਗੇ ਆ ਬਿਲ ਲਗਾਤਾਰ ਗੁੱਡੇ ਦਰਿਆ ਰਹੀਂ ਸਾਡੇ ਪੰਜਾਬ ਨੂੰ ਮਾਰਿਆ ਜਾ ਰਿਹਾ ਜਰਾਂ ਪਾ ਕੇ ਕਹੇ ਹੂੰ ਨਹੀਂ ਇਹਦਾ ਜਦੋਂ ਆਪ ਦੀ ਕੋਈ ਲੱਤ ਬਾਹ ਕਢੀ ਕੀ ਜਾਂਦੀ ਆ ਨਾ ਉਹਦੀ ਚੀਕਾ ਮਾਰਦੇ ਆ ਅੱਜ ਜੱਟਪੁਰੇ ਤੇ ਆ ਬਣੀ ਆ ਜੱਟ ਭਰਾ ਖੜਿਆ ਤੇ ਥੋੜੇ ਨਾਲ ਦੇ ਪਿੰਡ ਕਿੱਥੇ ਗਏ ਹਕੂਕ ਸੁੱਤੇ ਪਏ ਆ ਜਾਂ ਪਾ ਕੀ ਲੈਣਾ ਜਿੱਤੇ ਉਹਨਾਂ ਤੇ ਆਈ ਉਹਦੇ ਤੁਸੀਂ ਆਖੋਗੇ ਕਿ ਸਾਡਾ ਫੜਾ ਨਹੀਂ ਆ ਗਿਆ ਆਪਾਂ ਕੀ ਲੈਣਾ ਸਾਨੂੰ ਬਿਮਾਰੀ ਐ ਚੰਬੜੀ ਦੀ ਬਾਈ ਕੋਈ ਪਾਣੀ ਦੀ ਗੱਲ ਕਰਦਾ ਕੋਈ ਬੋਲੀ ਦੀ ਕਰਦਾ ਕੋਈ ਕਿਸਾਨੀ ਦੀ ਕਰਦਾ ਕੋਈ ਧਰਮ ਦੀ ਕਰਦਾ ਕੋਈ ਕੌਮ ਦੀ ਕਰਦਾ ਬਾਬਾ ਬਖਸ਼ੀਰ ਜਾਨੇ ਦੇ ਧਰਮ ਕੌਮ ਦੀ ਗੱਲ ਆ ਸੀ ਕੀ ਲੈਣਾ ਚੱਕ ਕੇ ਅੰਮ੍ਰਿਤਪਾਲ ਵਰਕੇ ਲਾ ਕੇ ਨੇ ਸਿਰ ਬੁਰਾ ਸਿਰਦੇ ਆਪਾਂ ਕੀ ਲੈਣਾ ਸਾਨੂੰ ਕੀ ਸੀ ਕੁੰਡੇ ਲਾਵੇ ਘਰਾਵੇ ਕਿਦੀ ਟੱਕ ਲਾਇਆ ਉਹ ਨੌਜਵਾਨ ਵਾਂਗੂੰ ਚੱਲ ਕੇ ਬਈ ਇਹੀ ਬਿਮਾਰੀ ਸਾਨੂੰ ਮਾਰੂਗੀ ਬੰਦੇ ਗਿਣਤੀ ਰਿਹਾ ਉਹ ਸਰਕਾਰ ਦੀਆਂ ਨਿਗਾਹਾਂ ਤੇ ਅੱਖਾਂ ਤੇ ਆ ਉਹਨੇ ਚੱਕ ਕੇ ਟਾਰਗੇਟ ਕਰਕੇ ਕਿਸੇ ਨੂੰ ਮਰਵਾਉਣਗੇ ਕਿਸੇ ਨੂੰ ਖਸਾਉਣਗੇ ਤੇ ਸਾਨੂੰ ਆਹੀਂ ਦੱਬਣ ਲਿਆ ਕਿ ਹਰਾਮੀ ਦੀ ਗੱਲ ਦੇਖੋ ਐਥੇ ਲੁਧਿਆਣੇ ਦੀ ਗੱਲ ਆ ਉਥੇ ਦਾ ਪੱਤਰਕਾਰ ਆ ਮਨੋਜ ਹੀਰਾ ਮਨੋਜ ਹੀਰੇ ਨੇ ਆਪਣੀ ਫੇਸਬੁੱਕ ਤੇ ਇੰਨੀ ਗੱਲ ਲਿਖੀ ਆ ਕਿ ਭਈਆ ਜੀ ਸਰਪੰਚ ਬਣ ਲ ਗਏ ਭਈਆ ਜੀ ਆਪਣੇ ਬੰਦਿਆਂ ਦੇ ਫਾਰਮ ਪ੍ਰਵਾ ਰਹੇ ਆ ਐਨੀ ਗੱਲ ਦੇ ਉੱਤੇ ਮਨੋਜ ਹੀਰਾ ਪੱਤਰਕਾਰ ਤੇ ਲੁਧਿਆਣਾ ਪੁਲਿਸ ਨੇ ਦੰਗੇ ਭੜਕਾਉਣ ਦਾ ਪਰਚਾ ਦੇਤਾ ਕੋਸਲਾ ਕਾਲ ਤੁਹਾਡੇ ਦੇ ਦੇਣ ਸਾਡੇ ਦੇ ਦੇਣ ਕਿਸੇ ਦੇ ਵੀ ਦੇ ਸਕਦੇ ਆ ਜੇ ਅਸੀਂ ਆਪਣੀ ਹੋਣ ਦੀ ਗੱਲ ਕਰਾਂਗੇ ਆਪਣੀ ਹੱਕ ਦੀ ਗੱਲ ਕਰਾਂਗੇ ਤਾਂ ਸਾਨੂੰ ਇਹ ਅੱਤਵਾਦੀ ਦੰਗੇ ਭੜਕਾਉਣ ਵਾਲੇ ਪਤਾ ਨਹੀਂ ਕਿਹੜੇ ਕਿਹੜੇ ਟੈਗ ਲਾ ਕੇ ਮੁਕੱਦਮੇ ਦਰਜ ਕਰ ਦਿੰਦੇ ਆ ਤੇ ਦੂਜੇ ਪਹਲੁਧਾਨੇ ਦੇ ਵਿੱਚ ਬੰਦੇ ਇਕੱਠੇ ਹੋ ਗਏ ਪ੍ਰਵਾਸੀ ਉਹ ਸ਼ਰਿਆ ਕਹਿ ਰਿਹਾ ਕੈਮਰੇ ਦੇ ਆ ਕੇ ਕਿ ਐਸੇ ਕਰੋਗੇ ਵੈਸੇ ਕਰੋਗੇ ਯੂਪੀ ਨੇ ਜੇ ਹੱਲ ਕਰ ਦੇਂਗੇ ਬਿਹਾਰ ਦੇ ਉਹ ਹੱਲ ਕਰ ਦੇਂਗੇ ਉੱਥੇ ਕੋਈ ਪਰਚਾ ਨਹੀਂ ਆ ਡੇਰਾ ਵਾਸੀ ਤੋਂ ਫੋਨ ਆਇਆ ਕੱਲ ਮੈਨੂੰ ਕਹਿੰਦਾ ਭਾਈ ਇੱਕ ਕਲੋਨੀ ਆ 164 ਘਰ ਹੈ ਮੈਂ ਇਕੱਲਾ ਹੀ ਇੱਥੇ ਪੰਜਾਬੀ ਐ ਬਾਕੀ ਸਾਰੇ ਪ੍ਰਵਾਸੀ ਆ ਸਾਰੇ ਮੈਨੂੰ ਤੰਗ ਕਰਦੇ ਜੇ ਨਿਕਲ ਜੇ ਕਿਸ ਤਰੀਕੇ ਨਾਲ ਕਹ ਰਾਤ ਨੂੰ ਮੇਰੇ ਘਰ ਵਾਲੀ ਬਿਮਾਰ ਹੋ ਗਈ ਤੇ ਮੈਂ ਦਵਾਈ ਲੈਣ ਉਹ ਨਾਲ ਲੇਖ ਜਾ ਰਿਹਾ ਸੀਗਾ ਜਿਹੜਾ ਦਰਵਾਜ਼ੇ ਤੇ ਬੈਠਾ ਹੁੰਦਾ ਗੇੜ ਤੇ ਬੈਠਾ ਹੁੰਦਾ ਬੰਦਾ ਉਹ ਕਹਿੰਦਾ ਬਈ ਇਹ ਬਾਅਦ ਨਹੀਂ ਖੁੱਲਦਾ ਤੇ ਰਾਤ ਨੂੰ ਕਹ ਲੈਰ ਮੇਰੇ ਘਰ ਵਾਲੀ ਬਿਮਾਰ ਆ ਮੈਂ ਦਵਾਈ ਲੈਣ ਚਾਹਾਂ ਡਾਕਟਰ ਕੋਲੇ ਕਹ ਨਹੀਂ ਜੀ ਇਹ ਵੀ ਖੁੱਲੂਗਾ ਬੰਦਾ ਉਹਨਾਂ ਦਾ ਸੀ ਜਿਹੜੇ ਜਾਣ ਕੇ ਤੰਗ ਕਰ ਰਹੇ ਆ ਕਹ ਚਲੋ ਮੈਂ ਉੱਥੋਂ ਆਪਣੀ ਗੱਡੀ ਖੜਾ ਕੇ ਨਾਲ ਇੱਕ ਨਾ ਤਾਕੀ ਜੀ ਰੱਖੀ ਜੁਰਾ ਵੀ ਤੁਰ ਕੇ ਗਿਆ ਕਹਿੰਦਾ ਜੀ ਬਾਰ ਨਹੀਂ ਮੈਂ ਵੱਡਾ ਦਰਵਾਜ਼ਾ ਨਹੀਂ ਖੋਲਦਾ ਨਾਲ ਖਿੜਕੀ ਗੁੰਦੇ ਉਥੇ ਲੰਘ ਜਾਓ ਕਹਿੰਦਾ ਮੈਂ ਉਥੋਂ ਜਾ ਕੇ ਉਥੋਂ ਕਹਾ ਮੈਂ ਕੋ ਰਖਸ਼ਾਲਾ ਕਰਾ ਕੇ ਭੁੰਡੀ ਜੀ ਤੇ ਫਿਰ ਮੈਂ ਡਾਕਟਰ ਕੋਲ ਗਿਆ ਆਪਣੀ ਕੱਲ ਦਿਖਾ ਕੇ ਮੈਂ ਤੜਕੇ ਬਾਗ ਗਿਆ ਸੱਚੋ ਕੋਲੇ ਦਿਰੇ ਵਸੇ ਸੱਚੋ ਕੋਲੇ ਕਹਿੰਦਾ ਸੱਚ ਨੇ ਮੇਰੀ ਕੋਈ ਗੱਲ ਹੀ ਨਹੀਂ ਸੁਣੀ ਕਹਿੰਦਾ ਮੈਂ ਕੱਲਾ 50 ਬੰਦੇ ਆ ਗਏ ਹੁਣ ਗੁੱਸਾ ਨਾਲ ਕਿੜੋ ਬਾਈ ਨੇ ਗੱਲ ਕਹੀ ਖਾਲਸੇ ਨੇ ਕਹਿੰਦਾ ਅੱਜ ਅਸੀਂ ਜਵੀਨਾ ਨਹੀਂ ਵੇਚਣਾ ਸੋ ਨਾ ਸੁਣਦਾ ਹੁੰਦਾ ਪਵਾ ਡਾੜੋ ਮਾਰੇ ਤੋਂ 5 ਕਰੋੜ ਦਾ ਕਿੱਲਾ ਹੋ ਗਿਆ ਜੀ ਮਾਰੇ 10 ਕਰੋੜ ਦਾ ਹੋ ਗਿਆ ਜੀ ਕੰਡੇ ਕੀ ਨੇ ਵੇਚੇ ਆ ਬਾਈ ਤੁਸੀਂ ਨਹੀਂ ਵੇਚੀ ਹੁਣੀ ਤੁਹਾਡੇ ਨਾਲ ਦੇ ਪਿੰਡਾਂ ਨੇ ਕਿੰਨੀ ਜ਼ਮੀਨ ਵੇਚੀ ਆ ਹੋਰ ਸੁਣ ਲੋ ਐਸੇ ਛੋਟੇ ਪਿੰਡਾਂ ਚਾਲੇ ਦਾਵੇ ਕੀ ਹੋ ਰਿਹਾ ਜੇ ਕਿਸੇ ਬੰਦੇ ਦੇ ਘਰੇ 4 ਕਮਰੇ ਆ ਤਾਂ ਉਹਨੇ ਕਿਰਾਏ ਤੇ ਜਾਣੇ ਹੋਏ ਆ 2000 ਰੁਪਏ ਇੱਕ ਬਵਾਸੀ ਤੋਂ ਲੈ ਰਿਹਾ 10 ਬੰਦੇ ਕਮਰੇ ਜਬਾਰ ਤੇ 20 ਰੌਣ ਲੱਗ ਗਿਆ ਜੇ ਤਿੰਨ ਕਮਰੇ ਆ 60000 ਚਾਰ ਕਮਰੇ 80000 ਤੇ ਆਹ ਕਿੱਥੇ ਰਹਿ ਰਿਹਾ ਆਲੇ ਘੁੱਪੜਾਂ ਦੇ ਖੁੱਡੇ ਜੇ ਬਣਾਇਆ ਫਰਟਾਂ ਚ ਕਿਰਾਏ ਤੇ ਫਿਰ ਕਹਿੰਦੇ ਸਾਡੇ ਘਰ ਦੱਬ ਲਈ ਸਾਡੀ ਜ਼ਮੀਨ ਦੱਬ ਲਈ ਉਹ ਸਾਡੇ ਦੱਬਣ ਕੇ ਜਾ ਕੇ ਬਰਹੰਡੇ ਛੋਟੇ ਹੀ ਦੱਬਣ ਗਏ ਦੱਬ ਫਿਰ ਉਧਰ ਵੀ ਰਹੇ ਆ ਉਧਰ ਵੀ ਆ ਗਏ 22 ਬਕਸੀ ਨੇ ਗੱਲ ਕੀਤੀ ਕਿ ਧਾਰਾ 371A ਜਿਹੜੀ ਨਾਗਾ ਲੈਂਡ ਚ ਮੇਜੋਰਮ ਦੇ ਵਿੱਚ ਜਾਤ ਲਗਾਨਾ ਦੇ ਵਿੱਚ ਲਾਗੂ ਹੈ ਵਿਸ਼ੇਸ਼ ਅਧਿਕਾਰ ਦਿੰਦੀ ਆ ਉਹਨਾਂ ਲੋਕਾਂ ਨੂੰ ਕਿ ਉੱਥੇ ਬਾਹਰ ਦਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਬੋਟਰੀ ਬਣਾ ਸਕਦਾ ਨੌਕਰੀ ਨਹੀਂ ਲੈ ਸਕਦਾ ਅਸੀਂ ਬੜੇ ਲੰਮੇ ਸਮੇਂ ਤੋਂ ਰਲਣਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਤੇ ਪੰਜਾਬ ਦੇ ਵਿੱਚ ਕੋਈ ਬਾਹਰ ਦਾ ਬੰਦਾ ਜ਼ਮੀਨ ਨਾਲ ਲੈ ਸਕਿਆ ਕਾਨੂੰਨ ਬਣਨਾ ਚਾਹੀਦਾ ਜਿਵੇਂ ਹਿਮਾਚਲ ਚ ਤਵਾਚਲ ਚ ਕੀ ਆ ਤੂੰ ਨੌਕਰੀ ਲੈ ਕੇ ਦਿਖਾਓ ਜਾ ਕੇ ਜਮੀਨ ਲੈ ਕੇ ਦਿਖਾਓ ਰਾਸਥਾਨ ਲੈ ਕੇ ਦਿਖਾਓ ਉਤਰਾਖੰਡ ਜਾ ਕੇ ਦਿਖਾਓ ਪੰਜਾਬ ਸ਼ਾਮਲਾਡ ਬਣਾਤਾ ਯਾਰ ਇਹ ਕੀਤਾ ਕਿਨੇ ਕੰਮ ਆ ਹੁਣ ਵੀਰ ਦਿਵਿੰਦਰ ਜਿਹੜਾ ਇੱਥੇ ਉਦੋਂ ਐਮਐਲਏ ਹੁੰਦਾ ਸੀਗਾ ਤੁਹਾਡੇ ਬਹੁਤੇ ਹੁਣੇ ਆ ਇਹ ਵੀਰ ਦਿਵਿੰਦਰ ਨਾਲ ਦੀ ਹੁਣੇ ਇੱਥੇ ਉਹਦੇ ਜੁੜੇ ਹੋਏ ਇੱਥੇ ਬੈਠੇ ਹੁਣੇ ਆ ਵੋਟਾਂ ਤੁਸੀਂ ਪਾਈਆਂ ਹੋਣਗੀਆਂ ਵੀਰ ਦਿਵਿੰਦਰ ਨੇ ਇਹ ਕੰਡੇ ਪਿੱਛੇ ਵੱਜ ਗੱਡਿਆ ਉਹ ਸਾਰੇ ਚਾਕੇ ਲਿਆ ਕੇ ਆਸੇ-ਪਾਸੇ ਥੋੜੇ ਇੱਥੇ ਵਸਾਤੇ ਆ ਰਹੇਤੀ ਖੁੰਗੀ ਕਹਰ ਕਲਵੰਤ ਨੇ ਗੜ ਜਿਹੜਾ ਹੋਣਾ ਥੋੜੇ ਐਮ.ਐਲ.ਏ ਇਹ ਛਾੜੂ ਵਾਲਿਆਂ ਦਾ ਹੁਣ ਇਹਨੇ ਕਹਾ ਕੱਟ ਦੀ ਲੈ ਕੇ ਅਸਾ ਹੋਰ ਸੁਣ ਲਓ ਮੈਨੂੰ ਹੁਣੀ ਬਾਈ ਦੱਸ ਰਿਹਾ ਸੀਗਾ ਨਾਲ ਬੈਠਾ ਕਹਿੰਦਾ ਬਾਈ ਜਿਹੜੀਆਂ ਉਹਨਾਂ ਦੀਆਂ ਵੋਟਾਂ ਬਣੀਆਂ ਨੇ ਨਾ ਵੋਟਾਂ ਬਣੀਆਂ ਸਾਡੇ ਪਤੇ ਤੇ ਸਾਡੇ ਟਿਕਾਣੇ ਸਾਡੇ ਐਡਰੈਸ ਤੇ ਇੱਕ ਘਰ ਦੇ ਵਿੱਚ 20 ਵੋਟਾਂ ਪਾ ਦਿਆਂ ਕਹੇ 30 ਪਾ ਦਿਆਂ ਕਹੇ 50 ਪਾ ਦਿਆਂ ਸੋਡਾ ਡਰੈੱਸ ਆ ਸੋਡੇ ਘਰ ਦਾ ਪਤਾ ਵੋਟ ਉਹਨਾਂ ਦੀ ਬਣੀ ਆ ਆਧਾਰ ਕਾਰਡ ਸੋਡੇ ਪਤੇ ਦੇ ਬਣੂਗਾ ਪੁੱਤਾ ਸੋਡੇ ਘਰ ਦੇ ਮਾਲਕ ਬਣ ਕੇ ਕਿਵੇਂ ਕੱਢੋਗੇ ਕੱਲ ਨੂੰ ਦਾਵਾ ਠੋਕਰ ਕੇ ਜਾ ਕੇ ਵੀ ਦੇਖੋ ਜੀ ਆ ਸਾਡਾ ਘਰ ਆ ਐਸੇ ਘਰ ਦਾ ਪਤਾ ਐ ਐਨੇ ਨੰਬਰ ਘਰ ਆ ਸਾਡਾ ਇੱਥੋਂ ਦਾ ਡਰੈੱਸ ਆ ਪਤਾ ਆ ਸਾਡਾ ਵੋਟਰ ਕਾਰਡ ਆ ਆ ਸਾਡਾ ਆਧਾਰ ਕਾਰਡ ਆ ਕਿੱਥੇ ਪਜੋਗੇ ਨਿਕਲ ਨਹੀਂ ਦੇਣਾ ਭਾਈ ਨਿਕਲ ਨਹੀਂ ਦੇਣਾ ਇਹਦਾ ਕਿੰਨੇ ਚਿਰ ਤੇ ਕਲਪਦਿਆਂ ਲੋ ਸਾਨੂੰ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਇਹ ਖਿਲਾਫ ਆ ਜੀ ਫੁਲਾਮਿਆਂ ਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਭਾਈ ਸਰਬੱਤਾ ਪੁਲਾਮੰਗ ਨਾਲੀ ਕਾਮ ਹੈ ਸਾਡੇ ਗੁਰੂਆਂ ਨੇ ਸਾਂਝੀ ਵਾਲਤਾ ਦੀ ਗੱਲ ਕੀਤੀ ਸਰਬੱਤੇ ਭਲੇ ਦੀ ਗੱਲ ਕੀਤੀ ਆ ਪਰ ਅਸੀਂ ਇਹ ਧਰਤੀ ਦੀ ਖਾਤਰ ਲੰਮੇ ਸਮੇਂ ਤੋਂ ਖੂਨ ਡੋਲਿਆ ਡੋਲਦੇ ਆ ਰਹੇ ਆ ਹਜ਼ਾਰਾਂ ਲੱਖਾਂ ਸਿਰ ਲਾਏ ਆ ਸਾਡੇ ਯੋਧਿਆਂ ਨੇ ਸਾਡੇ ਸੂਰਮਿਆਂ ਸਾਡੇ ਗੁਰੂਆਂ ਸ਼ਹੀਦਾਂ ਨੇ ਇਹ ਧਰਤੀ ਦੀ ਖਾਤਰ ਸਾਡੇ ਵਾਲੇ ਉਹ ਫਿਰਦੇ ਝੰਡੇ ਚੱਕੀ ਕੈਨੇਡਾ ਚ ਪੀਆਰ ਦੇ ਦਿਓ ਪੱਕੇ ਕਰ ਦਿਓ ਤੁਰੇ ਫਿਰੋ ਕੈਨੇਡਾ ਚ ਪੀਆਰ ਆ ਮੰਗਦੇ ਇਧਰ ਹੁਣ ਲੁੱਟਿਆ ਗਿਆ ਕਾਫਲਾ ਸਾਡਾ ਕੁਛ ਹੀ ਗਿਆ ਥੋੜਾ ਨਾ ਉੱਤਰਦੇ ਰਹਿਣਾ ਨਾ ਇਧਰ ਤੇ ਰਹਿਣਾ ਉਹਨਾਂ ਨੇ ਜੁੱਤੀਆਂ ਮਾਰ ਕੇ ਕੱਢ ਦੇਣਾ ਇੱਥੇ ਰੁਕਦੇ ਖਬਰ ਨਹੀਂ ਦੇਣਾ ਬਰਦ ਨਹੀਂ ਦੇਣਾ ਪੜਕਿਣਾ ਦੇਣਗੇ ਕੁਦਰਤਾਂ ਵੀ ਨਿਯਮ ਹੈ ਵੀ ਜਿਹੜੀ ਚੀਜ਼ ਕੋਈ ਖਾਲੀ ਹੋ ਜੇ ਉਹਨੂੰ ਕੁਦਰਤ ਵੀ ਭਰ ਦਿੰਦੀ ਹੈ ਤੇ ਜਦੋਂ ਖਾਲੀ ਕਰਕੇ ਜਾਓਗੇ ਪੰਜਾਬ ਤੇ ਫਰਾਪੇ ਭਰਨਾ ਕਿਸ ਨੇ ਆ ਸਾਰਾ ਦੁਆਬਾ ਖਾਂਦੀ ਹੋ ਗਿਆ ਯਾਰ ਜੁੰਦੇ ਲੱਗੇ ਪਿਆ ਵੱਡੀਆਂ-ਵੱਡੀਆਂ ਹਵੇਲੀਆਂ ਲੋਕਾਂ ਦੇ ਚਾਰ-ਚਾਰ ਮੰਜ਼ਲੀਆਂ ਪਾਣੀਆਂ ਜੋ ਲੋਕਾਂ ਨੂੰ ਕਮਲ ਛੁੱਟਿਆ ਕੈਨੇਡਾ ਅਮਰੀਕਾ ਬੀਵੀ ਸਾਧ ਗਿਆ ਕੁੜੀਆਂ ਕੱਲ ਗਈ ਤੋਰੀ ਜਾਂਦੇ ਜਿੰਨੇ ਸਾਡੀ ਕੌਮ ਪੂਰੀ ਦੁਨੀਆ ਜਾਣੀ ਜਾਂਦੀ ਸੀ ਵਿਣਖਾੜੀ ਕੌਮ ਹੈ ਗੈਰਤਾਰੀ ਕੌਮ ਹੈ ਜੋਪੜੀ ਕੌਮ ਹੈ ਅੱਜ ਸਭ ਤੋਂ ਨਖਿਤ ਕੌਮ ਮੈਨੂੰ ਦਖਣਾ ਕਿਹਣਾ ਪੈਂਦਾ ਆ ਰੌਲਾ ਪੈ ਗਿਆ ਮੇਰੇ ਕੋਲੇ ਕੁੜੀ ਦੇ ਮੁੰਡੇ ਦਾ ਚੌਕੇ ਪਿੰਡਾ ਮੇਰੇ ਪਿੰਡਾ ਕੋਲੇ ਬਹਿੰਡੇ ਜਿਹੇ ਚ ਉਥੋਂ ਦਾ ਮੁੰਡਾ ਸੀ ਤੇ ਤਲਵੰਡੀ ਮੱਝੂ ਕੇ ਪਿੰਡਾ ਬਧੌਰ ਕੋਲੇ ਉਥੋਂ ਦੀ ਕੁੜੀ ਸੀ ਮੁੰਡਿਆ ਆ ਗਿਆ ਮੁੰਡਿਆ ਪਿਆਰ ਕਰਨਾ ਭਾਈ ਮੇਰਾ ਮੁੰਡਾ ਕੈਨੇਡਾ ਗਿਆ ਮੇਰੀ ਨੂੰਹ ਵੀ ਕੈਨੇਡਾ ਹੈ ਕਹਿੰਦਾ ਮੇਰੇ ਮੁੰਡੇ ਨੂੰ ਮੇਰੀ ਨੂੰਹ ਨੇ ਉੱਥੇ ਪਤਾ ਨਹੀਂ 911 ਕਿਹੜਾ ਨੰਬਰ ਜਾ ਘੁਮਾਉਂਦੇ ਆ ਉੱਥੇ ਘਮਾ ਕੇ ਦੇ ਮੇਰਾ ਮੁੰਡਾ ਫੜਾਤਾ ਕੋਸ ਕੋਲੇ ਮਾ ਭਾਈ ਗੱਲ ਕੀ ਹੋਈ ਕਿਹੜਾ ਮੇਰੇ ਮੁੰਡੇ ਨੇ ਕੁੜੀ ਨੂੰ ਮਾਰਿਆ ਘੂਰਤਾ ਮੈਂ ਪੁੱਛਿਆ ਕਿਹੜੀ ਗੱਲ ਤੋਂ ਕਹਿੰਦਾ ਮੇਰੀ ਨੂੰਹ ਇੰਸਟਾਗ੍ਰਾਮ ਤੇ ਰੀਲਾਂ ਬਣਾਉਂਦੀ ਐ ਮੈਂ ਕਿਹਾ ਮੈਨੂੰ ਦਿਖਾ ਕਿਹੜਾ ਪੇਜ ਕੁਝ ਬਣਿਆ ਇੰਸਟਾਗ੍ਰਾਮ ਵਾਲਾ ਜਦੋਂ ਮੈਂ ਦੇਖਿਆ ਕੁੜੀ ਦਾ ਬਣਾਇਆ ਹੋਇਆ ਪੇਜ ਕੁੜੀਆਂ ਦੀਆਂ ਰੀਲਾਂ ਪਾਆਂ ਹੋਣਾ ਉਹ ਕੁੜੀ ਦੇ ਨਿੱਕਲ ਪਾਈ ਹੋਈ ਐ ਤੇ ਸਕਰਟ ਦੀ ਪਾਈ ਹੋਈ ਅੱਤੀ ਨੰਗੀ ਕੁੜੀ ਉਹ ਮੈਂ ਕੁੜੀ ਦੇ ਪਿਓ ਨੂੰ ਫੋਨ ਲਾ ਲਿਆ ਮਗਾ ਭਾਈ ਤੇਰੀ ਕੁੜੀ ਬਾਹਰ ਗਈ ਆ ਤੇ ਮੁੰਡਾ ਚੌੜਾ ਬਾਹਰ ਹੈ ਉਹ ਕੁੜੀ ਨੇ ਮੁੰਡਾ ਫੜਾਤਾ ਕਾਰਨ ਕੀ ਆ ਕਹਿੰਦਾ ਭਾਈ ਯਾਰ ਘੂੜ ਦਾ ਕੁੜੀ ਦੀ ਕੁੱਟ ਮਾਰ ਜਾਂਦਾ ਮੈਂ ਕਿਉਂ ਕਰਦਾ ਕਹਿੰਦਾ ਇਹਦਾ ਹੂ ਪੁੱਛੋ ਮਗਾ ਭਾਈ ਮੇਰੇ ਕੋਲੇ ਤੇਰੀ ਕੁੜੀ ਦੀਆਂ ਰੀਲਾਂ ਨੇ ਅੱਧੀ ਲੰਗੀ ਹੋਈ ਕੁੜੀ ਤੇਰੀਆਂ ਰੀਲਾਂ ਪਾ ਰਹੀ ਹੈ ਮੈਨੂੰ ਪਤਾ ਕੀ ਕਹਿੰਦਾ ਕਹਿੰਦਾ ਇਹ ਕਿੱਡੀ ਗੱਲ ਆ ਸਾਰੀ ਦੁਨੀ ਬਣਾਈ ਜਾਂਦੀ ਆ ਮਾ ਬਾਪ ਤੇਰੇ ਜੇ ਕੁੜੀ ਦੇ ਸਿਰ ਤੋਂ ਚੁੰਨੀ ਸੱਕ ਜਾਂਦੀ ਸੀ ਨਾ ਤੇ ਸਾਹਮਣੇ ਕੁੜੀ ਦੇਖ ਲੈਂਦੀ ਸੀ ਮੇਰਾ ਪਿਓ ਖੜਾ ਮੇਰਾ ਚਾਚਾ ਤਾਇਆ ਮੇਰਾ ਭਰਾ ਖੜਾ ਮੇਰਾ ਦਾਦਾ ਖੜਾ ਅੱਖ ਦੀ ਘੂਰ ਨਾਲ ਕੁੜੀ ਚੁੰਨੀ ਠੀਕ ਕਰ ਲੈਂਦੀ ਸੀ ਤੇ ਸਾਡੇ ਪਿਓ ਕਹਿਣ ਲੱਗੇ ਕਿਿੱਡੀ ਕ ਗੱਲ ਹੋ ਗਈ ਜੇ ਮੇਰੀ ਕੁੜੀ ਅੱਧੀ ਨੰਗੀ ਹੋ ਕੇ ਰੀਲਾ ਮਣਾਉਂਦੀ ਐ ਇਥੋਂ ਤੱਕ ਨਿਕਲ ਚੁਕੇ ਹਾਂ ਕੋਈ ਬੰਦਾ ਆਪਦਾ ਨੂੰ ਮਾੜਾ ਨਹੀਂ ਕਹਦਾ ਹੁੰਦਾ ਆਪਦਾ ਝੁਗਾ ਛਕੜ ਡੰਗਾ ਹੋਊਗਾ ਪਰ ਦੁੱਖ ਨਾ ਕਹਿਣਾ ਪੈਂਦਾ ਕਿ ਜਿਹੜੇ ਹਾਲਾਤਾਂ ਵਿੱਚ ਹੋ ਤੁਰੇ ਆ ਕੱਲਾ ਪੈਸਾ ਦੁੱਖ ਰੱਖ ਲਿਆ ਯਾਰ ਨਾ ਕੌਮ ਦੀ ਗੱਲ ਨਾ ਧਰਮ ਦੀ ਗੱਲ ਨਾ ਪਾਣੀ ਦੀ ਗੱਲ ਨਾ ਬੋਲੀ ਦੀ ਗੱਲ ਨਾ ਇਤਿਹਾਸ ਦੀ ਗੱਲ ਕਿੱਥੇ ਖੜਦੇ ਆਸੀਂ ਦੱਸੋ ਆ ਚੱਕ ਲਿਆ ਪੁੱਛਿਆ ਹੁਣ ਸਰਪੰਚੀ ਦੀਆਂ ਵੋਟਾਂ ਵੇਲੇ ਚੱਕੀ ਫੱਜਾ ਲਾਂਗੜ ਤੂੰ 50 ਲੱਖ ਲਾਊ ਕੋ 20 ਲੱਖ ਲਾਊ ਤੇ ਲੱਤ ਨੂੰ ਕੋ ਧੋਖਲੇ ਤੂੰ ਕੋ ਬੱਜੂ ਚੱਕੂ ਕੋਈ ਬੌਕਰ ਦੇ ਕਿਤੇ ਵੀ ਜਿਹੜਾ ਫਰਦਾ ਕੋਈ ਕਾਂਗਰਸ ਨਾਲ ਤੁਰਿਆ ਫਰਦਾ ਕੋਈ ਬਾਦਲਾਣਾ ਨਾਲ ਤੁਰਿਆ ਫਰਦਾ ਕੋਈ ਬੀਜੇਪੀ ਨਾਲ ਤੁਰਿਆ ਫਰਦਾ ਕੱਖ ਨਹੀਂ ਨਾਲੇ ਕੋਈ ਇਹ ਨਹੀਂ ਹੈਗਾ ਵੀ ਜਿਹੜਾ ਇਹ ਮੰਚੇ ਕੋਈ ਆਏ ਆਂਦੇ ਅਸੀਂ ਵਿਕਾਸ ਕਰਨਾ ਸਰਪੰਚ ਬਣ ਕੇ ਉਹ ਤਾਂ ਬਹੁਤ ਥੋੜੇ ਬੰਦੇ ਹੋਣੇ 5-4% ਬਾਕੀ ਦਾ ਫੋਕੀ ਚੌਧਰ ਦੇ ਬਾਰੇ ਵੀ ਗੱਡੀ ਦੇ ਮਗਰ ਸਰਪੰਚ ਲਗਾਉਣਾ ਕਿੱਥੇ ਖੜ ਕੇ ਬਾਈ ਜਾ ਕੇ ਛੋਟਾ ਪੰਜਾਬ ਨਾ ਜਿਵੇਂ ਜਸਵੰਤ ਕਮਲ ਜੀ ਨੇ ਕਿਹਾ ਸੀ ਕਹਿੰਦਾ ਜੇ ਮੈਂ ਰੇਤੇ ਰੇਤਾ ਕਰਦਾ ਨਾ ਮੁੱਠੀ ਚੋਂ ਪੰਜਾਬ ਐਂ ਕਰ ਰਿਹਾ ਬਈ ਜੋਖ ਨਾਲ ਕਹਿਣਾ ਪੈਂਦਾ ਬਹੁਤ ਚਿਰ ਦੇ ਕਲਪ ਦੇ ਫਰਦਾਂ ਬਹੁਤ ਚਿਰ ਦੇ ਪੜਦੇ ਫਰਦਾਂ ਕੋਈ ਸੁਣਨ ਨੂੰ ਤਿਆਰ ਨਹੀਂ ਹੈਗਾ ਦੱਸਾ ਨਾ ਕਰਵਾਏ ਨਹੀਂ ਪਤਾ ਕੱਲੋਂ ਇਥੋਂ ਥੋੜੇ-ਮੋਟੇ ਉਹਨਾਂ ਨਾਲ ਹੀ ਹੋ ਜਾਂ ਕੋਈ ਚੱਲ ਕੋਈ ਗੱਲ ਨਹੀਂ ਹੁਣ ਆਪਣੇ ਭਈਆ ਜੀ ਸਰਪੰਚ ਬਣ ਗਏ ਹੁਣ ਆਪਾਂ ਕੋਈ ਗੱਲ ਨਹੀਂ ਕੱਲੋਂ ਦੱਸ ਕਰਾਉਣੇ ਕਿ ਮੋਰ ਲਗਾਉਣੀ ਹੈ ਇੱਧਰ ਨੂੰ ਹੋ ਜਾ ਅਸੀਂ ਫੇਰ ਕਹਿੰਦੇ ਆ ਅਸੀਂ ਕਿਸੇ ਮذਬਬ ਕਿਸੇ ਜਾਤ ਕਿਸੇ ਫਿਰਕੇ ਦੇ ਖਿਲਾਫ ਨਹੀਂ ਹੈ ਕਿ ਜਿਵੇਂ ਇਨਸਾਨ ਦੇ ਖਿਲਾਫ ਨਹੀਂ ਆ ਪਰ ਇਹ ਸਾਡੀ ਧਰਤੀ ਆ ਸਾਡੇ ਪਾਣੀ ਨੇ ਸਾਡੀ ਬੋਲੀ ਆ ਸਾਡਾ ਬजूद ਇਹਦੇ ਕਰਕੇ ਜਾਂਦਾ ਜੇ ਵਾਰ-ਵਾਰ ਗੱਲ ਆਪਾਂ ਕਰਨ ਲੱਗੇ ਹੋਂਦ ਦੀ ਗੱਲ ਆ ਗਈ ਆ ਗਈ ਨਾ ਹੋਂਦ ਬਚੂ ਕਿਵੇਂ ਦਾਦੋ ਕਹਿ ਬਚੂ ਦੁਪਰਵੋ ਤੁਸੀਂ ਜੋ ਵੀ ਫੈਸਲਾ ਕਰੋਗੇ ਜਿਵੇਂ ਸਾਰਿਆਂ ਨੇ ਕਿਹਾ